प्रकाश सिंह बादल ਦੇ ਮੁੰਡੇ ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਬਜਵਾਕਾਂ ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ ਉਧਰ ਇਹ ਕਹ ਦਿੰਦਾ ਉਹਨੇ ਤਾਂ ਕੀ ਹੋਇਆ ਜਾ ਕੇ YouTube ਤੇ ਹੁਣ ਹੀ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅਮਰਤਾਰੀ ਸਿੰਘ ਤੋਂ ਚਿੱਤਰਵਾਰ ਸਾਹਿਬ ਜੀ ਦਾ ਤੋਂ ਘਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘ ਅਮਰਤਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਚ ਦਸਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਬੋਲਣਾ ਬੋਲ ਦਿਓ ਚਾਪਕ ਦਿਓ ਬਾਪੂ ਨੇ ਦੇ ਦਿੱਤੀ ਕੁਰਸੀ ਬੋਲੀ ਜਾਓ ਕਦੇ ਪੜਪੜ ਵੀ ਲਿਆ ਕਰੋ ਕੋਈ ਕਿਤਾਬ ਪੜ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ ਤੇ ਨੂੰ ਜਾ ਰਹੇ ਆ ਕਿ ਨਾ ਕੱਖ ਨਹੀਂ ਪਤਾ ਹੁਣ ਮੈਂ ਤਾਂ ਕਰ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੂੰ ਹੋਈਆਂ ਕਿਉਂ ਆਉਣਗੇ ਉਹ ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਛੱਡ ਦੇ ਉਹਨੂੰ ਕਹਿੰਦਾ ਨਾ ਮੈਂ ਛੱਡਦਾ ਮੈਂ ਆ ਹੁਣ ਕਹਿੰਦਾ ਆਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੋ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ ਮੈਨੂੰ ਲੱਗਾ ਪਾਲੀ ਸਾਹਿਬ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਦੋਂ ਐਮਪੀ ਲੜ ਰਿਆ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਪਿਛਿਆ ਮੈਂ ਕਹਿੰਦਾ ਸਿੱਧਾ ਲਿਖ ਲਓ ਪ੍ਰਚਾਪ ਦਿਓ ਫੇਰ ਵੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛਾਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੰਦੇ ਨੇ ਮੈਂ ਕਹਿੰਦਾ ਸਿੱਧਾ ਲਿਖ ਲਓ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ ਇੰਨੇ ਦਿਨ ਮੈਂ ਸੱਲਾ ਲੀਜ਼ ਮੈਂ ਕਿਹ ਨਿਬੜ ਗਿਆ ਕੰਮ ਉਹ ਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਕਿ ਆ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦੋ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਭਲਾ ਜਵਾਗ ਹੈ ਤੁਹਾਡਾ ਅਕਾਲੀ ਦਲ ਚ ਭਰਤੀ ਕਰਾ ਦੋ ਚਿੱਟਾ ਵੇਚਣ ਲੱਗ ਜੂ ਜਾਂ ਖਾਣੇ ਲੱਗ ਜੂ ਆ ਇੱਥੇ ਤੱਕ ਲੈ ਆ ਜੀ ਸੋ ਇਸ ਕਰਕੇ ਆਹੀ ਕਾਂਗਰਸ ਆ ਉੱਥੇ ਫਿਰਦੇ ਆ ਪਪਾਕ ਜੋ ਲਗਦੇ ਆ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਚ ਕੁਰਸੀਆਂ ਚਲਦੀਆਂ ਉੱਥੇ ਫਿਰੋ